ਬੀਤੇ ਦਿਨੀ ਫਗਵਾੜਾ ਨਗਰ ਨਿਗਮ ਦੇ ਮੇਅਰ ਸੀਨੀਅਰ ਡਿਪਟੀ ਮੇਅਰ ਅਤੇ ਡਿਪਟੀ ਮੇਅਰ ਦੀ ਹੋਈ ਚੋਣ ਤੋਂ ਬਾਅਦ ਮੇਅਰ ਬਣੇ ਰਾਮਪਾਲ ਉਪਪਲ ਸੀਨੀਅਰ ਡਿਪਟੀ ਮੇਅਰ ਤੇਜਪਾਲ ਬਸਰਾ ਅਤੇ ਡਿਪਟੀ ਮੇਅਰ ਵਿੱਕੀ ਸੂਦਵਲੋ ਆਪਣੇ ਚਾਰ ਸੰਭਾਲ ਲੈ ਗਏ ਹਨ ਇਸ ਸਬੰਧੀ ਕਰਵਾਈ ਗਏ ਸਮਾਗਮ ਦੌਰਾਨ ਜਿੱਥੇ ਚੁਣੇ ਹੋਏ ਨਿਤਾਵਾਂ ਨੇ ਪਾਰਟੀ ਹਾਈ ਕਮਾਂਡ ਦਾ ਧੰਨਵਾਦ ਕੀਤਾ ਉੱਥੇ ਹੀ ਮੈਂਬਰ ਪਾਰਲੀਮੈਂਟ ਡਾਕਟਰ ਰਾਜਕਮਰ ਚੱਬੇਵਾਲ ਤੇ ਸਰਦਾਰਮਾਨ ਨੇ ਹਾਰਦਿਕ ਵਧਾਈਆਂ ਦਿੱਤੀਆਂ ਸ਼ੀਦੀ ਗੱਲ ਆ ਜਿਹੜਾ ਇਹ ਖੁਸ਼ੀ ਵਾਲਾ ਸਮਾਂ ਆਇਆ ਵਾ ਪਿਛਲੇ ਕਈ ਸਾਲਾਂ ਤੋਂ ਜੋ ਸ਼ਹਿਰ ਵਾਸੀ ਇਸ ਸਮੇਧੀ ਅਡੀ ਕਰ ਰਹੇ ਸੀ ਅੱਜ ਆਮ ਆਦਮੀ ਪਾਰਟੀ ਜੋ ਕਿ ਮੈਨੂੰ ਉਹਨਾਂ ਨੇ ਮੇਰੇ ਤੇ ਭਰੋਸਾ ਜਤਾ ਕੇ ਖਗਵਾੜੇ ਦਾ ਮੇਅਰ ਬਣਾਇਆ ਵਾ ਮੈਂ ਇਹਦੇ ਚ ਆਪਣੇ ਡਾਕਟਰ ਜਬੇয়াল ਸਾਹਿਬ ਰਾਜ ਕੁਮਾਰ ਜੀ ਜੋ ਸਾਡੇ ਮੈਂਬਰ ਪਾਰਲੀਮੈਂਟ ਆ ਔਰ ਹਲਕਾ ਇੰਚਾਰਜ ਸਰਦਾਰ ਜੁਗਿੰਦਰ ਸਿੰਘ ਮਾਨ ਜੀ ਦਾ ਸਾਡੇ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ ਦਾ ਤੇ ਭਗਵੰਤ ਮਾਨ ਜੀ ਦਾ ਮੁੱਖ ਮੰਤਰੀ ਸਾਹਿਬ ਔਰ ਮੇਰਾ ਛੋਟਾ ਵੀਰ ਹਰਜੀਮਾਨ ਦਲਜੀਤ ਰਾਜੂ ਜੀ ਜਿਨ੍ਹਾਂ ਦਾ ਮੈਂ ਬਹੁਤ-ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ ਤੇ ਇਹ ਭਰੋਸਾ ਜਤਾਇਆ ਵਾ ਔਰ ਮੈਂ ਸਾਰਿਆਂ ਤੋਂ ਇਹ ਆਸ ਕਰਦਾ ਵੀ ਆਪਾਂ ਸਾਰੇ ਸ਼ਹਿਰ ਵਸੀ ਰਲ ਕੇ ਇਸ ਜਿਹੜਾ ਵਾ ਹਾਊਸ ਨੂੰ ਵੱਧ ਤੋਂ ਵੱਧ ਡਿਵੈਲਪਮੈਂਟ ਸ਼ਹਿਰ ਦੀ ਕਰ ਸਕੀਏ ਤੇ ਕਿਸੇ ਨੂੰ ਵੀ ਕੋਈ ਕਿਸੇ ਤਰ੍ਹਾਂ ਦੀ ਓਕੜ ਨਾ ਆਵੇ ਹਰ ਇੱਕ ਨੂੰ ਪਹਿਲੇ ਘੇੜੇ ਜੀ ਅਗਲੇ ਦਾ ਕੰਮ ਜੋ ਆ ਅਸੀਂ ਕਰਾਈਏ ਧੰਨਵਾਦ ਜੀ ਸਤਿਗੁਰੂ ਨਦਰ ਕਰੇ ਵਾਹਿਗੁਰੂ ਦੀ ਅਪਾਰ ਕਿਰਪਾ ਸਦਕਾ ਅੱਜ ਸਾਡੇ ਬਹੁਤ ਹੀ ਸਤਕਾਰਯੋਗ ਲਵਨਯੁਕ 8 ਰੁਪਲ ਜੀ ਜਿਨ੍ਹਾਂ ਦੀ ਅੱਜ ਤਾਜਪੋਸ਼ੀ ਹੋ ਰਹੀ ਹੈ ਇੱਕ ਮਿੰਟ ਯਾਰ ਉਹਨਾਂ ਨੂੰ ਤੇ ਉਹਨਾਂ ਦੀ ਸਮੁੱਚੀ ਟੀਮ ਨੂੰ ਜਿਹੜੇ ਸੀਨੀਅਰ ਡਿਪਟੀ ਮੇਅਰ ਤੇ ਬਾਕੀ ਸਭ ਸਾਹਿਬ ਬਹੁਤ ਜਲਦੀ ਪਹੁੰਚ ਰਹੇ ਨੇ ਤੇ ਵਿੱਕੀ ਸੂਝ ਜੀ ਮੈਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ ਉਹਨਾਂ ਦੀ ਅੱਜ ਇਸ ਤਾਜਪੋਸ਼ੀ ਤੇ ਔਰ ਖਾਸ ਤੌਰ ਤੇ ਧੰਨਵਾਦ ਦਿਆਂ ਸਾਡੇ ਮਾਰਯੋਗ ਸਾਡੇ ਹਲਕੇ ਦੇ ਇੰਚਾਰਜ ਸਰਦਾਰ ਜਗਿੰਦਰ ਸਿੰਘ ਮਾਨ ਜੀ ਜੋ ਕਿ ਸਾਡੇ ਹਲਕਾ ਇੰਚਾਰਜ ਵੀ ਨੇ ਔਰ ਬਸਰਾ ਸਾਹਿਬ ਸਾਡੇ ਚ ਮੌਜੂਦ ਹੋ ਗਏ ਨਹੀਂ ਮੈਂ ਉਹਨਾਂ ਨੂੰ ਵੀ ਮੁਬਾਰਕਬਾਦ ਦਿੰਦਾ ਤੇ ਮੈਂ ਧੰਨਵਾਦ ਕਰਦਾ ਆਪਣੇ ਸਾਰੇ ਸਾਥੀਆਂ ਦਾ ਸਾਰੇ ਹਾਊਸ ਦਾ ਸਾਰੇ ਕਾਉਂਸਲਰ ਸਹਿਬਾਨਾਂ ਦਾ ਜਿਨ੍ਹਾਂ ਦੇ ਸਹਿਯੋਗ ਸਦਕਾ ਅੱਜ ਅਸੀਂ ਆਪਣਾ ਜਿਹੜਾ ਇਹ ਮੇਅਰ ਚੁਣ ਸਕੇ ਔਰ ਜਿੰਨੇ ਵੀ ਮੇਰੇ ਸਾਥੀ ਖਾਸ ਤੌਰ ਤੇ ਪੱਪੀ ਸ਼ਰਮਾ ਜੀ ਸਾਡੇ ਨਿੱਕਾ ਜੀ ਔਰ ਸਾਡੇ ਬੋਬੀ ਜੀ ਦਲਜੀਤ ਰਾਜੂ ਜੀ ਬਿੱਟੂ ਜੀ ਸਾਰੇ ਰਵੀ ਜੀ ਸਾਬੀ ਸਾਬੀ ਭਾਜੀ ਜਿਹੜੇ ਚੇਚੇ ਤੌਰ ਤੇ ਅੱਜ ਇੱਥੇ ਮੌਜੂਦ ਨੇ ਸੋ ਸਾਰੇ ਸਾਥੀਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ-ਬਹੁਤ ਸ਼ਰਮਾ ਜੀ ਧੰਨਵਾਦ ਹੈ ਤੇ ਮੈਂ ਧੰਨਵਾਦ ਦੀਆਂ ਸਾਡੇ ਜ਼ਿਲ੍ਹਾ ਪ੍ਰਸ਼ਾਸਨ ਦਾ ਜਿਨ੍ਹਾਂ ਦਾ ਬਹੁਤ ਵੱਡਾ ਸਹਿਯੋਗ ਰਿਹਾ ਪੁਲਿਸ ਪ੍ਰਸ਼ਾਸਨ ਦਾ ਐਸਪੀ ਸਾਹਿਬ ਸਾਡੇ ਉਚੇਚੇ ਤੌਰ ਤੇ ਮੌਜੂਦ ਨੇ ਮੈਡਮ ਸਾਡੇ ਕਮਿਸ਼ਨਰ ਮੈਡਮ ਮੈਡਮ ਨਮਨੀਤ ਜੀ ਉਹ ਵੀ ਅੱਜ ਉਚੇਚੇ ਤੌਰ ਤੇ ਮੌਜੂਦ ਨੇ ਸੋ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਔਰ ਇਸ ਤੋਂ ਇਲਾਵਾ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਔਰ ਸਾਡੇ ਪਾਰਟੀ ਦੇ ਸੁਪਰੀਮੋ अरविंद केजरीवाल जी ਜਿਨ੍ਹਾਂ ਦੇ ਆਸ਼ੀਰਵਾਦ ਸਦਕਾ ਅੱਜ ਜਿਹੜਾ ਸਾਡਾ ਹਾਊਸ ਹੈ ਉਹ ਮੁਕੰਮਲ ਹੋਇਆ ਸੋ ਬਹੁਤ ਧੰਨਵਾਦ ਔਰ ਮੈਂ ਸਾਰੇ ਫਗਵਾੜਾ ਵਾਸੀਆਂ ਨੂੰ ਤੇ ਸਾਰੇ ਜਿੰਨੇ ਵੀ ਸਾਡੇ ਕਾਉਂਸਲਰ ਨੇ ਉਹਨਾਂ ਨੂੰ ਪਾਰਟੀਵਾਦੀ ਤੋਂ ਉੱਪਰ ਉੱਠ ਕੇ ਮੈਂ ਭਰੋਸਾ ਦਿਵਾਉਣਾ ਚਾਹੁੰਦਾ ਕਿ ਫਗਵਾੜੇ ਦੇ ਵਿਕਾਸ ਦੇ ਵਿੱਚ ਫਗਵਾੜੇ ਦੇ ਕੰਮਾਂ ਦੇ ਵਿੱਚ ਕੋਈ ਵੀ ਕਸਰ ਨਹੀਂ ਛੱਡੀ ਛੱਡੀ ਜਾਏਗੀ ਫਗਵਾੜੇ ਨੂੰ ਵਿਕਾਸ ਦੀਆਂ ਲੀਹਾਂ ਤੇ ਆਪਾਂ ਲੈ ਕੇ ਆਵਾਂਗੇ ਸੋ ਮੈਂ ਸਾਰੇ ਕਾਉਂਸਲਰ ਸਾਹਿਬਾਨ ਨੂੰ ਪਾਰਟੀਵਾਦੀ ਤੋਂ ਉੱਪਰ ਉੱਠ ਕੇ ਅਪੀਲ ਕਰਦਾ ਕਿ ਸਾਰੇ ਵੱਦ ਤੋਂ ਵੱਦ ਸਾਡੇ ਮੇਅਰ ਸਾਹਿਬ ਨੂੰ ਤੇ ਉਹਨਾਂ ਦੇ ਜਿਹੜੇ ਦੋਨੇ ਸਾਥੀ ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਦੋਨਾਂ ਨੂੰ ਭਰਪੂਰ ਸਹਾਇਕ ਦੇਣ ਤੇ ਅਸੀਂ ਭਰੋਸਾ ਦਵਾਦੇ ਕਿ ਸਰਕਾਰ ਵੱਲੋਂ ਅਸੀਂ ਫਗਵਾੜੇ ਨੂੰ ਜਿਹੜਾ ਬਹੁਤ ਹੀ ਵਧੀਆ ਇੱਕ ਨੰਬਰ ਦਾ ਸ਼ਹਿਰ ਜਿਹੜਾ ਬਣਾਉਣਾ ਹੈ